ਤਕਰੀਬਨ 10 ਸਾਲਾਂ ਬਾਅਦ ਬੰਗਲਾ ਸਾਹਿਬ ਦੇ ਵਿੱਚ ਜੋ ਪਵਿੱਤਰ ਸਰੋਵਰ ਹੈ, ਉਸ ਦੀ ਕਾਰ ਸੇਵਾ ਦਾ ਕਾਰਜ 16 ਤਰੀਕ ਐਤਵਾਰ ਸਵੇਰੇ 9 ਵਜੇ ਆਰੰਭ ਹੋਵੇਗਾ। ਸਭ ਪ੍ਰਤੀ ਬੇਨਤੀ ਹੈ ਕਿ ਆਪ ਜੀ ਵਹੀਰਾਂ ਘੱਤ ਕੇ ਆਓ, ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰੋ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਸੀ ਕਿ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਉਸ ਨਿਰਮਲ ਪੰਥ ਦੀਆਂ ਇਹ ਅਮੀਰ ਪਰੰਪਰਾਵਾਂ ਨੇ, ਮਰਿਆਦਾ ਨੇ, ਉਹਨਾਂ ਦੇ ਵਿੱਚ ਇੱਕ ਸਰੋਵਰ ਵੀ ਹੈ। ਆਓ ਪਵਿੱਤਰ ਸਰੋਵਰ ਦੀ ਸੇਵਾ ਕਰਕੇ ਆਪਣਾ ਮਨ ਵੀ ਪਵਿੱਤਰ ਕਰੀਏ, ਆਪਣਾ ਤਨ ਵੀ ਪਵਿੱਤਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਹੈ, ਤਕਰੀਬਨ 10 ਸਾਲਾਂ ਬਾਅਦ ਬੰਗਲਾ ਸਾਹਿਬ ਦੇ ਵਿੱਚ ਜੋ ਪਵਿੱਤਰ ਸਰੋਵਰ ਹੈ, ਉਸ ਦੀ ਕਾਰ ਸੇਵਾ ਦਾ ਕਾਰਜ 16 ਤਰੀਕ ਐਤਵਾਰ ਸਵੇਰੇ 9 ਵਜੇ ਆਰੰਭ ਹੋਵੇਗਾ। ਇਹ ਸੇਵਾ ਜਥੇਦਾਰ ਬਾਬਾ ਬਚਨ ਸਿੰਘ ਜੀ, ਡੇਰਾ ਕਾਰ ਸੇਵਾ ਗੁਰਦੁਆਰਾ ਬੰਗਲਾ ਸਾਹਿਬ ਨੂੰ ਸੌਂਪੀ ਗਈ ਹੈ। ਮੇਰੀ ਦਿੱਲੀ NCR ਔਰ ਦੂਰ ਦਰਾਡਿਆਂ ਤੱਕ, ਜਿੱਥੋਂ ਤੱਕ ਸਿੱਖ ਸੰਗਤ ਦੇ ਵਿੱਚ ਗੁਰਦੁਆਰਾ ਬੰਗਲਾ ਸਾਹਿਬ ਦੇ ਪ੍ਰਤੀ ਸ਼ਰਧਾ ਹੈ, ਪਿਆਰ ਹੈ, ਸਤਿਕਾਰ ਹੈ, ਨਿਸ਼ਠਾ ਹੈ, ਸਭ ਪ੍ਰਤੀ ਬੇਨਤੀ ਹੈ ਕਿ ਆਪ ਜੀ ਵਹੀਰਾਂ ਘੱਤ ਕੇ ਆਓ, ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰੋ। ਹਿੰਦੁਸਤਾਨ ਦੀ ਸੰਸਕ੍ਰਿਤੀ ਦੇ ਵਿੱਚ ਨਾਮ, ਦਾਨ, ਇਸ਼ਨਾਨ, ਇਹ ਤਿੰਨ ਸਿਧਾਂਤ ਜਿਹੜੇ ਨੇ, ਇਹ ਰੱਖੇ ਹੋਏ ਸਨ। ਗੁਰੂ ਪਿਤਾ ਮਹਾਰਾਜ ਨੇ ਤਿੰਨਾਂ ਨੂੰ ਹੀ ਪ੍ਰਵਾਨ ਕੀਤਾ, ਪਰ ਜਦੋਂ ਇਸ਼ਨਾਨ ਦੀ ਗੱਲ ਆਈ ਤਾਂ ਉਹ ਵਗਦੀ ਨਦੀ ਵਿੱਚ ਨਹੀਂ ਹੈ। ਉਹਦੇ ਵਾਸਤੇ ਮਹਾਰਾਜ ਨੇ ਸਰੋਵਰ ਬਣਾਏ ਤਾਂ ਕਿ ਇੱਕ ਪਾਣੀ ਦੇ ਵਿੱਚ ਜਦੋਂ ਸਾਰੇ ਲੋਕ ਇਸ਼ਨਾਨ ਕਰਨਗੇ, ਉਹਨਾਂ ਦੀ ਜਾਤ ਪਾਤ, ਉਹਨਾਂ ਦੀ ਕਲਾਸ ਕਾਸਟ, ਉਹਨਾਂ ਦੇ ਵਿੱਚੋਂ ਊਚ ਨੀਚ ਦੀ ਜਿਹੜੀ ਵਿਤਕਰੇ ਦੀ ਗੱਲ ਹੈ, ਉਹ ਖਤਮ ਹੋਵੇਗੀ। ਸੱਚੇ ਪਾਤਸ਼ਾਹ ਮਹਾਰਾਜ ਨੇ ਸਰੋਵਰ, ਸੰਗਤ, ਪੰਗਤ, ਇਹ ਇੱਕ ਅਮੀਰ ਸੰਸਥਾਵਾਂ ਇੱਕ ਮੀਲ ਪੱਥਰ ਦੇ ਰੂਪ ਵਿੱਚ ਸਿੱਖ ਧਰਮ ਨੂੰ ਬਖਸ਼ੀਆਂ ਨੇ ਕਿ ਜਿਹੜਾ ਵੀ ਮਨੁੱਖ ਸਰੋਵਰ ਵਿੱਚ ਇਸ਼ਨਾਨ ਕਰੇਗਾ, ਸੰਗਤ ਵਿੱਚ ਬੈਠ ਕੇ ਪਾਠ ਕਰੇਗਾ, ਕਥਾ ਕੀਰਤਨ ਸੁਣੇਗਾ, ਲੰਗਰ ਵਿੱਚ ਬੈਠ ਕੇ ਪ੍ਰਸ਼ਾਦਾ ਛਕੇਗਾ, ਉਹ ਇਸ ਜਾਤ ਪਾਤ ਦੇ, ਊਚ ਨੀਚ ਦੇ, ਕਲਾਸ ਕਾਸਟ ਦੇ ਇਸ ਕੋਹੜ ਦੇ ਵਿੱਚੋਂ ਬਿਲਕੁਲ ਮੁਕਤ ਹੋ ਜਾਏਗਾ। ਕਿਉਂਕਿ ਪੂਰੀ ਮਾਨਵਤਾ ਦਾ ਮੈਂ ਸਮਝਦਾ ਕਿ ਸਭ ਤੋਂ ਵੱਡਾ ਰੋਗ ਹੈ ਕਿ ਮਨੁੱਖ ਨੂੰ ਮਨੁੱਖ ਦੇ ਨਾਲ ਵੰਡ ਦਿੱਤਾ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਸੀ ਕਿ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਉਸ ਨਿਰਮਲ ਪੰਥ ਦੀਆਂ ਇਹ ਅਮੀਰ ਪਰੰਪਰਾਵਾਂ ਨੇ, ਮਰਿਆਦਾ ਨੇ, ਉਹਨਾਂ ਦੇ ਵਿੱਚ ਇੱਕ ਸਰੋਵਰ ਵੀ ਹੈ। ਆਓ ਪਵਿੱਤਰ ਸਰੋਵਰ ਦੀ ਸੇਵਾ ਕਰਕੇ ਆਪਣਾ ਮਨ ਵੀ ਪਵਿੱਤਰ ਕਰੀਏ, ਆਪਣਾ ਤਨ ਵੀ ਪਵਿੱਤਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।